ਮਹਾਰਾਜ ਕਹਿੰਦੇ ਇਸ ਰਸਤੇ ਉੱਤੇ ਕੋਈ ਤੁਰਦਾ ਹੈ। ਬਾਬਾ ਸ਼ੇਖ ਫਰੀਦ ਸਾਹਿਬ ਜੀ ਨੇ ਵੀ ਆਖਿਆ, ਵਾਟ ਹਮਾਰੀ ਖਰੀ ਕੁਮੀਣੀ, ਖੱਲਿਓ ਤਿੱਖੀ ਬਹੁਤ ਪੀਣੀ, ਉਸ ਉੱਪਰ ਹੈ ਮਾਰਗ ਮੇਰਾ, ਸ਼ੇਖ ਫਰੀਦਾ ਪੰਥ ਸਮਾਰ ਸਵੇਰਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਸਤਿਗੁਰੂ ਜੀ ਕਹਿੰਦੇ ਇਸ ਮਾਰਗ ਦੇ ਉੱਤੇ ਕੋਈ ਵਡ ਭਾਗਾਂ ਵਾਲਾ ਹੀ ਤੁਰਦਾ ਹੈ, ਜਿਹਦੇ ਵੱਡੇ ਭਾਗ ਨੇ। ਹਜ਼ੂਰ ਜੀ ਬਾਣੀ ਚ ਆਖਦੇ ਆ, ਮਹਾਰਾਜ ਕਹਿੰਦੇ ਜੋ ਸਤਿਗੁਰ ਸਰਨ ਸੰਗਤ ਨਹੀਂ ਆਏ, ਧ੍ਰਿਗ ਜੀਵੈ ਧ੍ਰਿਗ ਜੀਵਾਸ। ਕਿਸੇ ਨੂੰ ਸੌ ਵਾਰ ਲਾਹਨਤ ਪਾ ਦਿਓ, ਫਿੱਟੇ ਮੂੰਹ ਕਹਿ ਦਿਓ, ਇੱਕ ਵਾਰ ਧ੍ਰਿਗ ਕਹਿ ਦਿਓ। ਮਹਾਰਾਜ ਕਹਿੰਦੇ ਜੇ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਨਹੀਂ ਆਇਆ, ਸਤਿਗੁਰੂ ਕਹਿੰਦੇ ਤੇਰਾ ਜੀਵਨ ਧ੍ਰਿਗ ਹੈ। ਮਹਾਰਾਜ ਨੇ ਆਖਿਆ, ਸਾਹਿਬ ਕਹਿੰਦੇ ਇਹ ਜਿਹੜਾ ਮਾਰਗ ਹੈ, ਇਹ ਮਾਰਗ ਤੇ।